ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ ਮਿੱਤਰੋ, ਜਿਸ ਘਰ ਦੇ ਵਿੱਚ ਆਪਾਂ ਬਾਈ ਹੁਣਾਂ ਦੇ ਕੋਲੇ ਇੱਕ ਵਹਿੜ ਵਿਕਾਊ ਆ, ਜਰਸੀ ਕ੍ਰੋਸ ਪੈਂਦੀ ਆ ਥੋੜੀ ਜੀ, ਪਰ ਥਣ ਲੇਵੇ ਦੀ ਬਹੁਤ ਚੰਗੀ ਆ, ਤਾਜੀ ਸੂਈ ਆ ਬਿਲਕੁਲ, ਮਗਰ ਵੱਛਾ ਦਿੱਤਾ ਐਚਐਫ ਡੱਬਾ ਮਿੱਤਰੋ। ਕਿੰਨੀ ਕੁ ਡਿਮਾਂਡ ਆ, ਕਿੰਨੇ ਦਿਨਾਂ ਦੀ ਸੂਈ ਆ, ਕੀ ਵੀਰਾ ਰੇਟ ਕਰਦਾ, ਉਹ ਸਾਰੀ ਜਾਣਕਾਰੀ ਤੁਹਾਨੂੰ ਲੈ ਦਿੰਦਾ ਮੈਂ ਬਾਈ ਤੋਂ। ਆਓ ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਾਹਲੇ ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ।
ਸਭ ਠੀਕ ਹੈ।
ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਮੈਂ ਭੌਰਾ ਸਿੰਘ ਆ ਜੀ।
ਹਾਂਜੀ, ਭੌਰਾ ਸਿੰਘ।
ਭੌਰਾ ਸਿੰਘ।
ਘਰ ਕਿੱਥੇ ਕੁ ਆ ਗਿਆ ਬਈ ਆਪਣਾ?
ਇਹ ਆਹ ਮਾਲੇ ਵਾਲੇ ਤੇ ਗਿੱਲਾਂ ਰਾਹ ਦੇ ਸੰਧ ਦੇ ਵਿੱਚ ਆ ਗਿਆ ਜੀ।
ਮਾਲੇ ਵਾਲੇ ਤੇ ਗਿੱਲਾਂ ਵਾਲੇ ਰਾਹ ਦੇ ਵਿੱਚ ਸੈਂਟਰ ਦੇ ਵਿੱਚ ਆ ਗਿਆ ਹਨਾ?
ਹਾਂਜੀ ਹਾਂਜੀ।
ਅੱਛਾ, ਫਿਰਨੀ ਦੇ ਉੱਤੇ ਆ ਗਿਆ ਹਨਾ?
ਹਾਂ, ਫਿਰਨੀ ਦੇ ਉੱਤੇ।
ਠੀਕ ਹੈ ਜੀ। ਅੱਛਾ, ਆਪਣਾ ਵਹਿੜ ਵੇਚਣੀ ਇੱਕ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਜੀ।
ਘਰ ਦੀ ਹੋਈ ਆਪਣੀ ਬਾਈ?
ਲਿਆਂਦੀ ਸੀ ਤੋਕੜ ਗੱਭ ਪਿਛਲੇ।
ਤੋਕੜ ਗੱਭਣ ਲੈ ਕੇ ਆਂਦੀ ਸੀ ਤੇ ਹੁਣ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਚੌਥਾ ਦਿਨ ਅੱਜ।
ਠੀਕ ਆ। ਅੱਛਾ, ਗੰਢ ਜੀ ਗਲ ਤੇ ਕਾਹਦੀ ਆ ਬਾਈ?
ਇਹ ਤਾਂ ਵੈਸੇ ਹੀ ਆ, ਜਮਾਂਦਰੂ ਹੀ ਆ।
ਜਮਾਂਦਰੂ ਹੀ ਆ।
ਹਾਂ, ਇਹਦਾ ਕੋਈ ਤਕਲੀਫ ਨਹੀਂ।
ਉਂਝ ਕੋਈ ਨੁਕਸ ਨਕਸ ਤਾਂ ਨਹੀਂ ਹੈਗਾ ਨਾ?
ਡੱਕੇ ਦਾ ਨਹੀਂ,
ਉਹ ਜੀਰ ਨਹੀਂ ਗੀ, ਇਹ ਦੂਜੀ ਆ ਹਨਾ?
ਹਾਂ, ਨਹੀਂ ਨਹੀਂ, ਇਹ ਤਾਂ ਊਂ ਵੈਸੇ ਹੀ ਆ ਜਮਾਂਦਰੂ।
ਠੀਕ ਆ, ਪੱਕੀ ਹੋਈ ਆ ਹਨਾ?
ਹਾਂ, ਪੱਕੀ।
ਠੀਕ ਆ ਬਾਈ। ਅੱਛਾ, ਵੱਛਾ ਦੇਗੀ ਬਾਈ?
ਵੱਛਾ ਦੇਗੀ ਡੱਬਾ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਅੱਜ ਚੌਥਾ ਦਿਨ ਜੀ।
ਕਿੰਨੇ ਦੁੱਧ ਤੇ ਚੱਲਦੀ ਆ ਹੁਣ?
10 ਲੀਟਰ ਤੇ ਚੱਲਦੀ ਹੈ ਜੀ।
ਹੁਣ 10 ਲੀਟਰ ਹੈਗਾ।
ਹਾਂਜੀ।
ਚੋਣ ਚਾਣ ਨੂੰ ਠੰਡੀ ਸੀਲ ਆ?
ਹਾਂ, 10 ਕਿਲੋ ਬੋਲਾ, ਬਲਕਿ 9.5 ਕਰ ਲਾ, 10 ਕਰ ਲਾ ਬਸ।
ਠੀਕ ਹੈ ਬਾਈ। ਤੇ ਕੀ ਰੇਟ ਰੱਖਿਆ ਇਹਦਾ?
45 ਆ ਜੀ।
ਮਾਣ ਤਾਣ ਵਿੱਚੋਂ ਕੋਈ ਠੀਕ, ਕੱਢੀ ਬਣ ਤੋਰੀ ਬਈ ਮਾੜੇ ਜਿਹੇ ਖੋਲੀ ਇਹਨੂੰ।
ਖੁੱਲ੍ਹ ਕੇ ਕਰ ਦਿਆਂਗੇ।
ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਆ। ਗੰਢ ਆ ਜਿਹੜੀ ਉਹ ਧੌਣ ਦੇ ਉੱਤੇ, ਉਹ ਬਾਈ ਪਹਿਲਾਂ ਦੀ ਆ, ਮਜ਼ਬੂਤ ਵਾਲੀ ਕਰੜੀ ਹੋਈ ਹੋਈ ਆ। ਮੰਨ ਲੈ ਨਿੱਕੀ ਜੀ ਨਾਲ ਤੇ ਇੱਕ ਵੱਡੀ ਆ, ਸ਼ੁਰੂ ਤੋਂ ਜਮਾਂਦਰੂ ਜਿਵੇਂ ਆਪਾਂ ਕਹਿ ਦਿੰਦੇ ਉਹ ਚੀਜ਼ ਆ। ਥਣ ਲੇਵੇ ਦੀ ਬਹੁਤ ਚੰਗੀ, ਵੇਖੋ ਕਰਾਂ ਤੁਸੀਂ। ਲਿਆ ਬਾਈ ਮੋੜ। ਸੋਹਣੀ ਜਰਸੀ ਆ ਮਿੱਤਰੋ, ਚੰਗਾ ਅਡਰ ਕੁਆਲਿਟੀ ਆ ਕਰਮ ਵਾਲੀ ਦੀ। ਥੱਲੋਂ ਵੇਖ ਲਓ ਤੁਸੀਂ, ਐਨ ਫਸੀ ਫਿਰਦੀ ਆ ਬਾਈ। ਦੁੱਧ ਹੈਗਾ ਜਿਹੜਾ 10 ਕਿਲੋ ਬੌਲਾ, ਚੋਣ ਚਾਣ ਚੰਗਾ ਲੱਗਾ ਹੋਇਆ, ਬੰਨ੍ਹਦੇ ਬਈ ਬਸ। ਲੇਵੇ ਭਾਂਡੇ ਵੱਲੋਂ ਖਰੀ ਆ ਜਿੰਨੀ ਆ ਕਰਮ ਵਾਲੀ। ਤੇ ਬਾਕੀ ਬਾਈ ਵੱਛਾ ਹੈਗਾ ਮਗਰ, 4 ਦਿਨਾਂ ਦੀ ਆ ਸੂਈ। ਦੁੱਧ 12 ਨਹੀਂ 13, 12, 13, 14 ਇੱਥੇ ਟੌਰ ਨਾਲ ਦੇਈ ਜਾਊਗੀ, ਕਿਉਂਕਿ ਬਾਈ ਗਾਂ ਚੰਗੀ ਆ, ਭਾਅ ਦੇ ਮੁਤਾਬਕ ਵੀ ਠੀਕ ਆ। 45,000 ਰੁਪਿਆ ਡਿਮਾਂਡ ਆ। ਥਣ ਵੇਖੋ ਬਾਈ ਹੁਣ ਇਹਦੇ, ਠੀਕ ਆ ਵੀਰੇ, ਥਣਾਂ ਦਾ ਸਾਈਜ਼ ਵੇਖ ਲਓ। ਲੈ ਵੀ ਚੋਣ ਵੇਖੋ ਕਿਰਾਂ ਦੇ ਕਰਮ ਵਾਲੀ ਦਾ ਬਾਈ। ਹਾਂ ਠੀਕ ਆ, ਐਂ ਧਾਰ ਕੱਲੀ ਕੱਲੀ ਮਾਰ ਕੇ, ਸੀਲ ਬਾਹਲੀ ਆ ਬਾਈ, ਜਿਹੜਾ ਮਰਜ਼ੀ ਲੈ ਜਾਓ, ਅੱਖਾਂ ਮੀਚ ਕੇ, ਮਾਤਾ ਨੇ ਚੋਣੀ ਆ, ਬੁੜੀ ਨੇ ਚੋਣੀ, ਜਿਹੜਾ ਮਰਜ਼ੀ ਚੋਈ ਜਾਇਓ। ਠੀਕ ਆ ਬਾਈ। ਹਾਂ, ਚੋਣ ਚਾਣ ਪੂਰਾ ਚੰਗਾ ਲੱਗਾ ਹੋਇਆ ਵੀਰੇ। ਲੈ ਮਿੱਤਰੋ, ਰੇਟ ਆ ਇਹਦਾ 45,000, ਮਗਰ ਆ ਇਹਦੇ ਵੱਛਾ, 10 ਕਿਲੋ ਇਹਦੇ ਥੱਲੇ ਬੌਲਾ ਵਾ, ਦੂਜਾ ਸੂਆ ਸੂਈ ਆ, ਲੇਵੇ ਭਾਂਡੇ ਵੱਲੋਂ ਬਹੁਤ ਫਸਮੀ ਆ, ਰੇਟ ਬਿਲਕੁਲ ਜਾਇਜ਼ ਆ। ਨੰਬਰ ਕਿੰਨਾ ਆ ਗਿਆ ਬਾਈ ਆ?
ਨੰਬਰ 98766 69076।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
98766 69076।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ, ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ।